ਭਾਈ 9 ਵਜੇ ਦੇ ਆਏ ਹੋਏ ਸਵੇਰ ਦੇ, ਸਾਡੀ ਆਪਣੇ ਅਪਾਇੰਟਮੈਂਟ ਸੀਗੀ।
ਬਾਹਰ ਹੀ ਖੜੇ ਆ?
ਬਾਹਰ ਹੀ ਖੜੇ ਹਾਂ।
ਅੰਦਰ ਵੀ ਨਹੀਂ ਅੰਦਰ ਜਾਣ ਨਹੀਂ ਦਿੱਤਾ ਜਾਂਦਾ?
ਨਹੀਂ ਭਾਜੀ, ਲੋਕ ਲੱਗਾ ਹੋਇਆ, ਅੰਦਰ ਕਿੱਦਾਂ ਜਾਓਗੇ?
ਟਰਾਈ ਦੇਣੀ ਸੀ ਅੱਜ।
ਅੱਛਾ ਜੀ।
ਅਪਾਇੰਟਮੈਂਟ ਚੱਕੀ ਹੈ ਅੱਜ ਦੀ। ਤੇ ਹੁਣ ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਆਇਆ ਨੂੰ। ਤੇ ਜਾਂ ਹੁਣ ਤੇ ਲੋਕ ਲੱਗਿਆ ਹੋਇਆ। ਮੈਡਮ ਹੈਗੀ ਹੈ, ਕੋਨ ਕਹਿ ਦਿੱਤਾ ਵੀ ਆਊਗੇ ਤਾਂ ਉਹ ਕੰਮ ਕਰੂਗੇ, ਨਹੀਂ ਤਾਂ ਮੈਂ ਗਾਰੰਟੀ ਕੋਈ ਨਹੀਂ ਦਿੰਦੀ।
ਮੈਡਮ, ਆਹ ਗੇਟ ਤੁਸੀਂ ਅੰਦਰੋਂ ਅੱਜ ਲੌਕ ਲਗਾਇਆ ਹੋਇਆ, ਕੀ ਕਾਰਨ ਕੀ ਹੈਗਾ ਇਹਦਾ? ਸਟਾਫ ਕਿੱਥੇ ਗਿਆ? ਬੰਦ ਕਿਉਂ ਕੀਤਾ ਹੋਇਆ ਇਹਨੂੰ?
ਜਲੰਧਰ ਬੁਲਾਇਆ ਹੋਇਆ ਹੈ।
ਕਿਹਨਾਂ ਨੇ ਜੀ?
ਉਧਰ RTO ਸਾਹਿਬ ਨੇ ਬੁਲਾਇਆ ਜਲੰਧਰ। ਹਾਂਜੀ।
ਅਸੀਂ ਇਸ ਵਕਤ ਮੌਜੂਦ ਹਾਂ ਫਿਲੌਰ ਦੇ ਆਟੋਮੈਟਿਕ ਟੈਸਟ ਡਰਾਈਵ ਸੈਂਟਰ ਤੇ, ਜਿੱਥੇ ਤਸਵੀਰ ਦਿਖਾ ਦਿੰਦੇ ਹਾਂ, ਇੱਕ ਲਿਖ ਕੇ ਲਗਾਇਆ ਹੋਇਆ, ਅੱਜ ਆਫਿਸ ਸਟਾਫ ਦੀ RTO ਸਾਹਿਬ ਜਲੰਧਰ ਨਾਲ ਮੀਟਿੰਗ ਹੋਣ ਕਾਰਨ ਕੰਮ ਨਹੀਂ ਚੱਲੇਗਾ। ਪਤਾ ਐਪਲੀਕੈਂਟ ਨੂੰ ਉਦੋਂ ਲੱਗਦਾ ਹੈ ਜਦੋਂ ਇੱਥੋਂ ਸਵੇਰ ਤੋਂ 8 ਵਜੇ ਤੋਂ ਕੋਈ ਮੋਹਾਲੀ ਤੋਂ, ਕੋਈ ਜਲੰਧਰ ਤੋਂ, ਕੋਈ ਲਸਾੜੇ ਤੋਂ, ਕਿਉਂਕਿ ਜਲੰਧਰ ਜ਼ਿਲ੍ਹਾ ਜਿਹੜਾ ਇਹਨੂੰ ਪੂਰਾ ਪੈ ਜਾਂਦਾ ਹੈ ਤੇ 9 ਵਿਧਾਨ ਸਭਾ ਹਲਕੇ ਤੋਂ ਜਿਹੜੇ ਲੋਕ ਇੱਥੇ ਆਪਣਾ ਲਾਇਸੈਂਸ ਦਾ ਕੰਮ ਕਰਾਉਣ ਲਈ ਆਉਂਦੇ ਆ। ਤਸਵੀਰਾਂ ਵੀ ਦਿਖਾ ਦਿੰਦੇ ਹਾਂ ਕਿ ਲੋਕ ਸਵੇਰ ਤੋਂ ਕੜਕਦੀ ਧੁੱਪ ਹੈ, ਪੇੜ ਦੇ ਥੱਲੇ ਖੜ ਕੇ ਜ਼ਰੂਰ ਉਹ ਜਿਹੜਾ ਗਰਮੀ ਤੋਂ ਬਚਾਅ ਕਰ ਰਹੇ ਆ। ਗੱਲਬਾਤ ਵੀ ਉਹਨਾਂ ਨਾਲ ਕਰੂੰਗੇ ਕਿ ਕਿੰਨੇ ਵਜੇ ਦੇ ਉਹ ਆਏ ਹੋਏ ਆ, ਕਦੋਂ ਤੋਂ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਪੈ ਰਿਹਾ, ਕਿਉਂਕਿ ਗੇਟ ਜਿਹੜਾ ਆ ਅੰਦਰੋਂ ਤਾਲਾ ਲਗਾਇਆ ਹੋਇਆ। ਭਾਜੀ, ਕਦੋਂ ਦੇ ਤੁਸੀਂ ਇੱਥੇ ਆਏ ਹੋਏ ਆ, ਕਿੰਨੇ ਵਜੇ ਦਾ ਤੇ ਕੰਮ ਕੀ ਸੀ ਤੁਹਾਡਾ?
ਭਾਈ 9 ਵਜੇ ਦੇ ਆਏ ਹੋਏ ਸਵੇਰ ਦੇ, ਸਾਡੀ ਆਪਣੇ ਅਪਾਇੰਟਮੈਂਟ ਸੀਗੀ, ਸਿਰਫ ਟਰਾਈ ਦੇਣ ਆਏ ਸੀ ਅਸੀਂ। ਹਾਂਜੀ, ਸਵੇਰ ਦੇ ਅਸੀਂ।
ਕਿੱਥੋਂ ਆਏ?
ਜਲੰਧਰ ਤੋਂ ਭਾਜੀ।
ਅੱਛਾ।
ਹਾਂਜੀ।
ਤੇ ਸਵੇਰ ਦੇ ਇੱਥੇ ਬਾਹਰ ਖੜੇ ਆ?
ਹਾਂਜੀ, ਪਹਿਲੇ ਜਲੰਧਰ ਫੋਟੋ ਕਰਵਾ ਕੇ ਆਏ ਹਾਂ। ਹਾਂਜੀ, ਫਿਰ ਸਿੱਧਾ ਇੱਧਰ ਆਏ ਹਾਂ।
ਅੱਛਾ, ਜਲੰਧਰ ਕੰਮ ਚੱਲਦਾ ਪਿਆ?
ਹਾਂਜੀ, ਜਲੰਧਰ ਕੰਮ ਚੱਲ ਰਿਹਾ ਇਸ ਟਾਈਮ।
ਮਤਲਬ ਮੀਟਿੰਗ ਜਿਹੜੀ ਜਲੰਧਰ ਵਾਲਿਆਂ ਦੀ ਕੋਈ ਮੀਟਿੰਗ ਨਹੀਂ ਹੈਗੀ? ਇਕੱਲਾ
ਕੋਈ ਮੀਟਿੰਗ ਨਹੀਂ ਹੈਗੀ, ਉੱਥੇ ਚੱਲ ਰਿਹਾ ਸਾਰਾ ਕੁਝ। ਹਾਂਜੀ, ਉੱਥੇ ਸਿਰਫ ਅਪਾਇੰਟਮੈਂਟ ਦੇ ਲਈ ਜਿੱਦਾਂ ਕਿ ਬੰਦੇ ਪੂਰੇ ਹੋ ਗਏ ਆ, ਉਹ ਇਸ ਕਰਕੇ ਅਸੀਂ ਇੱਧਰ ਕਰਵਾਈ ਸੀ, ਕਿਉਂਕਿ ਸਾਡੀ ਟਿਕਟ ਸੀਗੀ ਬਾਹਰ ਦੀ। ਹਾਂਜੀ, ਇਸ ਕਰਕੇ ਅਸੀਂ ਇੱਥੇ ਅਪਾਇੰਟਮੈਂਟ ਲਈ ਸੀ ਅੱਜ ਦੀ 7 ਤਰੀਕ ਦੀ।
ਅੱਛਾ, ਤੁਸੀਂ
ਹੁਣ ਅਸੀਂ ਜਦੋਂ ਇੱਥੇ ਆਏ ਹਾਂ, ਸਡਨਲੀ ਇੱਥੇ ਪੇਪਰ ਦੇਖਿਆ ਹੋਇਆ, ਲੋਕ ਲੱਗਿਆ ਹੋਇਆ ਸਵੇਰ ਦਾ, ਕੋਈ ਵੀ ਅਸੀਂ ਇੱਥੇ ਖੜੇ ਹੋਏ ਸਵੇਰ ਦੇ।
ਬਾਹਰ ਹੀ ਖੜੇ ਆ?
ਬਾਹਰ ਹੀ ਖੜੇ ਹਾਂ।
ਅੰਦਰ ਵੀ ਨਹੀਂ ਅੰਦਰ ਜਾਣ ਨਹੀਂ ਦਿੱਤਾ ਜਾਂਦਾ?
ਨਹੀਂ ਭਾਜੀ, ਲੋਕ ਲੱਗਾ ਹੋਇਆ, ਅੰਦਰ ਕਿੱਦਾਂ ਜਾਓਗੇ?
12 ਵੱਜ ਗਏ, ਮਤਲਬ ਤੁਹਾਨੂੰ 4 ਘੰਟੇ ਤੋਂ ਤੁਸੀਂ ਬਾਹਰ ਇੱਦਾਂ ਹੀ ਖੜੇ ਆ?
ਭਾਜੀ, 4 ਘੰਟੇ ਤੋਂ ਇੱਥੇ ਖੜੇ।
ਇਹ ਸਾਰੇ ਐਪਲੀਕੈਂਟ ਅਲੱਗ-ਅਲੱਗ ਹੈ ਜਾਂ ਤੁਹਾਡੇ ਨਾਲ ਦੇ ਆ ਜੀ?
ਨਹੀਂ ਜੀ, ਅਲੱਗ-ਅਲੱਗ ਆ ਜੀ।
ਤੁਸੀਂ ਨਾਲ ਹੈ। ਸਰ, ਤੁਸੀਂ ਕਿੱਥੋਂ ਭਾਜੀ ਆਏ ਹੋ?
ਅਸੀਂ ਆਏ ਜੀ ਆਪਣੇ ਲਾਗੇ ਗੜੀ ਮਾਨ ਸਿੰਘ ਪਿੰਡ ਹੈ ਸਾਡਾ।
ਅੱਛਾ ਜੀ, ਤੁਹਾਡਾ ਕੀ ਕੰਮ ਆ? ਨਵਾਂ ਹੈ?
ਟਰਾਈ ਦੇਣੀ ਸੀ ਅੱਜ।
ਅੱਛਾ ਜੀ।
ਅਪਾਇੰਟਮੈਂਟ ਚੱਕੀ ਹੈ ਅੱਜ ਦੀ। ਤੇ ਹੁਣ ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਆਇਆ ਨੂੰ। ਤੇ ਜਾਂ ਹੁਣ ਤੇ ਲੋਕ ਲੱਗਿਆ ਹੋਇਆ।
ਪਰ ਸਰਕਾਰ ਤਾਂ ਦਾਅਵੇ ਕਰਦੀ ਹੈ ਕਿ ਅਸੀਂ ਘਰ ਘਰ ਜਾ ਕੇ ਫੈਸਿਲਿਟੀਆਂ ਦੇ ਰਹੇ ਹਾਂ, ਲੋਕਾਂ ਦੇ ਕੰਮ ਘਰ ਘਰ ਜਾ ਕੇ ਹੋ ਰਹੇ, ਤੁਸੀਂ ਕਹਿੰਦੇ ਇੱਥੇ 8 ਵਜੇ।
ਦੇਖ ਲਓ, ਇੱਥੇ ਵੀ ਆਏ ਆ ਤਾਂ ਵੀ ਨਹੀਂ ਹੋ ਰਿਹਾ ਹਜੇ, ਜਿੰਦਾ ਲੱਗਿਆ ਹੋਇਆ ਮੂਹਰੇ।
ਤੇ ਗੱਲਬਾਤ ਨਹੀਂ ਹੋਈ ਕਿਸੇ ਨਾਲ ਕਿ ਆਣਾ ਕਿ ਨਹੀਂ ਆਣਾ? ਉਹਨਾਂ ਤੇ ਲਿਖੇ ਦਿੱਤਾ ਕਿ ਅੱਜ ਕੰਮ ਹੀ ਨਹੀਂ ਹੋਣਾ।
ਮੈਡਮ ਹੈਗੀ ਹੈ, ਕੋਨ ਕਹਿ ਦਿੱਤਾ ਵੀ ਆਊਗੇ ਤਾਂ ਉਹ ਕੰਮ ਕਰੂਗੇ, ਨਹੀਂ ਤਾਂ ਮੈਂ ਗਾਰੰਟੀ ਕੋਈ ਨਹੀਂ ਦਿੰਦੀ। ਹਾਂਜੀ।
ਖੱਜਲ ਖੁਆਰੀ ਮਤਲਬ ਹੋ ਰਹੀ ਹੈ, ਸਵੇਰ ਦੇ ਖੜੇ ਆ।
ਹੁਣ ਦਿਹਾੜੀ ਛੱਡੀ ਆ, ਹੁਣ ਨਾ ਤਾਂ ਉਧਰ ਜੋਗੇ ਨਾ ਉਧਰ ਜੋਗੇ ਆ। ਕੱਲ੍ਹ ਨੂੰ ਦੇਖਦੇ ਆ ਫੇਰ ਦੁਬਾਰਾ ਜਦ।
ਅੱਛਾ।
ਜੇ ਹੋ ਗਿਆ ਕੰਮ ਤਾਂ ਵਧੀਆ ਹੈ, ਨਹੀਂ ਤਾਂ ਕੱਲ੍ਹ ਤੇ ਫੇਰ ਦੇਖਾਂਗੇ।
ਅੱਛਾ, ਤੁਸੀਂ ਦੱਸ ਦੇ ਭਾਜੀ, ਤੁਸੀਂ ਮੋਹਾਲੀ ਤੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਮੈਂ ਮੋਹਾਲੀ ਤੋਂ ਆਇਆ ਜੀ। ਵੈਸੇ ਰਿਹਾਇਸ਼ ਮੇਰੀ ਫਿਲੌਰ ਆ।
ਅੱਛਾ ਜੀ।
ਪਰ ਮੈਂ ਮੋਹਾਲੀ ਜੌਬ ਕਰਦਾ ਹਾਂ।
ਇਸੇ ਕੰਮ ਕਰਕੇ ਅੱਜ ਆਏ ਸੀਗੇ?
ਹਾਂਜੀ, ਮੈਂ ਆਪਣਾ ਪੱਕਾ ਲਾਇਸੈਂਸ ਵਾਸਤੇ ਅੱਜ ਟੈਸਟ ਡਰਾਈਵ ਸੀਗਾ ਮੇਰਾ, ਉਹਦੇ ਵਾਸਤੇ ਮੈਂ ਆਇਆ ਸੀਗਾ। ਬਟ ਇੱਥੇ ਆ ਕੇ ਮੈਂ ਦੇਖਿਆ ਕਿ ਨੋਟਿਸ ਲੱਗਿਆ ਹੋਇਆ ਕਿ ਅੱਜ ਕੰਮ ਨਹੀਂ ਹੋਏਗਾ। ਫਿਰ ਮੈਂ ਸੋਚਿਆ ਹੁਣ ਮੇਰਾ ਕਿੱਦਾਂ ਕੰਮ ਹੋਏਗਾ, ਮੈਂ ਤਾਂ ਸਵੇਰੇ ਜਾਣਾ ਵਾਪਸ।
ਅਪਾਇੰਟਮੈਂਟ ਚੱਕੀ ਹੋਈ ਹੈ, ਅਪਾਇੰਟਮੈਂਟ ਲੈਣ ਦੇ ਬਾਵਜੂਦ ਵੀ ਲੱਗਦਾ ਨਹੀਂ ਤੁਹਾਨੂੰ, ਜਿੱਦਾਂ ਉਹਨਾਂ ਲਿਖਿਆ ਕਿ ਮੀਟਿੰਗ ਹੋ ਰਹੀ ਹੈ, ਮੀਟਿੰਗ ਕਿਉਂਕਿ ਵੀਰਵਾਰ ਲਾਈਟ ਦਾ ਕੱਟ ਹੁੰਦਾ ਹੈ, ਉਦੋਂ ਟਰੈਕ ਤੇ ਕੰਮ ਨਹੀਂ ਹੁੰਦਾ ਹੈਗਾ, ਜਾਂ ਸ਼ਨੀਵਾਰ ਛੁੱਟੀ ਆ ਜਾਂਦੀ ਹੈ, ਉਸ ਦਿਨ ਤੇ ਮੀਟਿੰਗ ਰੱਖਣੀ ਚਾਹੀਦੀ ਹੈ RTO ਸਾਹਿਬ ਨੂੰ।
ਮੇਰੇ ਹਿਸਾਬ ਨਾਲ ਜਿੱਦਾਂ ਜੇ ਇਹਨਾਂ ਨੇ ਜਾਣਾ ਵੀ ਸੀਗਾ ਤਾਂ ਕਮ ਸੇ ਕਮ ਦੋ ਬੰਦੇ ਇੱਥੇ ਛੱਡ ਕੇ ਜਾਣੇ ਚਾਹੀਦੇ ਸੀ ਤਾਂ ਕਿ ਪਬਲਿਕ ਪਰੇਸ਼ਾਨ ਨਾ ਹੋਵੇ, ਬਾਅਦ ਵਿੱਚ ਕੰਮ ਵੀ ਚੱਲਦਾ ਰਹੇ ਔਰ ਉਹਨਾਂ ਦੀ ਮੀਟਿੰਗ ਵੀ ਹੋ ਜਾਵੇ।
ਤੁਸੀਂ ਅੱਛਾ, ਤੁਸੀਂ ਜੌਬ ਕਰਦੇ ਹੈਗੇ ਆ, ਜਿੱਦਾਂ ਹੁਣ ਦਿਹਾੜੀ ਆਪਣੀ ਤੋੜ ਕੇ ਆਏ ਹੈਗੇ, ਤੁਹਾਡੇ ਵੀ ਸੈਲਰੀ ਘੱਟ ਹੁੰਦੀ ਹੋਊਗੀ ਫਿਰ?
ਮੁਸ਼ਕਿਲ ਨਾਲ ਤਿੰਨ ਛੁੱਟੀਆਂ ਮਿਲੀਆਂ, ਬਟ ਮੈਂ ਕੱਲ੍ਹ ਸਵੇਰੇ ਵਾਪਸ ਜਾਣਾ ਅਤੇ ਹੁਣ ਮੈਂ ਕਨਫਿਊਜ਼ ਹਾਂ ਕਿ ਮੈਂ ਕੀ ਕਰਾਂ। ਮੇਰੀ ਅਪਾਇੰਟਮੈਂਟ ਵੀ ਨਹੀਂ ਇੱਧਰ ਕੰਪਲੀਟ ਹੋਇਆ ਕੰਮ ਅਤੇ ਵਾਪਸ ਜਾਣਾ ਵੀ ਜ਼ਰੂਰੀ ਹੈ ਜੋਬ 'ਤੇ।
ਵਰਕਿੰਗ ਡੇ ਦੇ ਵਿੱਚ ਤੁਹਾਨੂੰ ਚਾਹੀਦਾ ਕਿ ਮੀਟਿੰਗ ਰੱਖਣੀ ਚਾਹੀਦੀ ਹੈ ਜਾਂ 4 ਵਜੇ ਤੋਂ ਬਾਅਦ ਮੀਟਿੰਗ ਰੱਖ ਸਕਦੇ ਜਦੋਂ ਬੰਦ ਹੋ ਜਾਂਦਾ?
ਬਿਲਕੁਲ ਸਰ, ਮਤਲਬ ਟਾਈਮ ਐਡਜਸਟ ਕਰਨਾ ਚਾਹੀਦਾ ਤਾਂ ਕਿ ਪਬਲਿਕ ਨਾ ਪਰੇਸ਼ਾਨ ਹੋਵੇ ਔਰ ਉਹਨਾਂ ਦਾ ਕੰਮ ਵੀ ਹੋ ਜਾਵੇ। ਇਸ ਤਰ੍ਹਾਂ ਕੁਛ ਐਡਜਸਟਮੈਂਟ ਕਰਨੀ ਚਾਹੀਦੀ ਹੈ।
ਤੁਸੀਂ ਘਰ ਹੈਗੇ ਆ, ਫੈਸਿਲਿਟੀਆਂ ਦੇ ਰਹੇ ਆ, ਲੋਕ ਘਰ ਆ ਕੇ
ਘਰ ਘਰ ਕੰਮ ਸਰ ਗੱਲ ਵੱਖਰੀ, ਅਸੀਂ ਤਾਂ ਖੁਦ ਚੱਲ ਕੇ ਇੱਥੇ ਆਏ ਤਾਂ ਵੀ ਨਹੀਂ ਕੰਮ ਹੋਇਆ, ਤੇ ਘਰ ਦੀ ਤਾਂ ਗੱਲ ਵੱਖਰੀ ਹੈ। ਘਰ ਨਹੀਂ, ਮੈਂ ਆਇਆ ਤਾਂ ਬਾਅਦ ਵਿੱਚ ਹੀ ਹਾਂ, ਬਟ ਪਰੇਸ਼ਾਨੀ ਤਾਂ ਹੈ ਨਾ ਸਰ।
ਤੁਸੀਂ ਵੀ 8 ਵਜੇ ਤੇ ਆ ਕੇ ਖੜੇ ਇੱਥੇ? ਹੁਣ ਧੁੱਪੇ ਤੁਸੀਂ ਖੜੇ ਆ, ਅੰਦਰ ਬੈਠਣ ਦੇ ਲਈ ਵੀ ਕੋਈ ਇੰਤਜ਼ਾਮ ਨਹੀਂ ਹੈਗਾ?
ਲੱਗਿਆ ਹੋਇਆ ਜੀ।
ਅੱਛਾ, ਗੇਟ ਵੀ ਨਹੀਂ ਖੋਲਦੇ?
ਹਾਂਜੀ।
ਦੇਖੋ, ਇੱਥੇ ਪਾਣੀ ਹੈਗਾ ਕਿਤੇ ਵੀ? 8 ਵਜੇ ਤੇ ਸਵੇਰ ਦੇ ਆਏ ਹੋਏ, ਕਿਸੇ ਤੋਂ ਜਾ ਕੇ ਪਾਣੀ ਲਓਗੇ ਤੁਸੀਂ? ਅਸੀਂ ਹੁਣ ਕਹਿ ਕੇ ਖੁਲਵਾਇਆ ਸੀ ਗੇਟ ਪਾਣੀ ਲਈ ਵੀ।
ਪਾਣੀ ਵੀ ਹੈ ਨਹੀਂ। ਅੱਛਾ।
ਹਾਂ,
ਹੁਣ ਤਸਵੀਰ ਜ਼ਰੂਰ ਦਿਖਾ ਦਿਓ, ਕਿਉਂਕਿ ਇਹ ਆਲਾ ਦੁਆਲਾ ਜਿਹੜਾ ਇੱਥੇ ਕਿੱਦਾਂ ਘਾਹ ਬੂਟੀ ਉੱਗੀ ਹੋਈ ਹੈ, ਪੀਣ ਦੇ ਲਈ ਲੋਕਾਂ ਦੇ ਲਈ ਪਾਣੀ ਵੀ ਨਹੀਂ ਹੈਗਾ। ਤਸਵੀਰਾਂ ਦੇਖ ਸਕਦੇ ਤੁਸੀਂ ਕਿ ਲੋਕ ਜਿਹੜਾ ਇੱਥੋਂ ਨਿਰਾਸ਼ ਹੋ ਕੇ ਜਿਹੜੇ ਖੜੇ ਆ ਬਾਹਰ, ਗੇਟ ਅੰਦਰੋਂ ਜਿਹੜਾ ਲੋਕ ਲੱਗਾ ਹੋਇਆ, ਇੱਥੇ ਅੰਦਰ ਸਟਾਫ ਜ਼ਰੂਰ ਹੈਗਾ। ਮੈਡਮ, ਆਹ ਗੇਟ ਤੁਸੀਂ ਅੰਦਰੋਂ ਅੱਜ ਲੋਕ ਲਗਾਇਆ ਹੋਇਆ, ਕੀ ਕਾਰਨ ਕੀ ਹੈਗਾ ਇਹਦਾ? ਸਟਾਫ ਕਿੱਥੇ ਗਿਆ, ਬੰਦ ਕਿਉਂ ਕੀਤਾ ਹੋਇਆ ਇਹਨੂੰ?
ਜਲੰਧਰ ਬੁਲਾਇਆ ਹੋਇਆ ਹੈ।
ਇਹਨਾਂ ਨੇ ਜੀ?
ਉਧਰ RTO ਸਾਹਿਬ ਨੇ ਬੁਲਾਇਆ ਜਲੰਧਰ। ਹਾਂਜੀ।
ਤੇ ਫਿਰ ਇਹ ਬੰਦ ਕਰ ਦਿੱਤਾ?
ਹਾਂਜੀ, ਬੰਦ ਕੀਤਾ।
ਲੋਕ ਬਾਹਰ ਖੜੇ ਆ, ਕਿਸੇ ਨੇ ਪਾਣੀ ਪੀਣਾ, ਪਾਣੀ ਦੇ ਅੰਦਰ ਹੈ ਨਹੀਂ ਫੈਸਿਲਿਟੀ?
ਪਾਣੀ ਜੀ ਅੰਦਰ ਵਾਟਰ ਕੂਲਰ ਹੈਗਾ ਜੀ, ਉਹ ਕਹਿੰਦਾ ਆਪਾਂ ਦਰਵਾਜ਼ਾ ਖੋਲ ਕੇ ਉਹਨਾਂ ਨੂੰ ਪਾਣੀ ਪਿਲਾਉਂਦੇ ਹਾਂ।
ਤੇ ਅੰਦਰ ਬੈਠਣ ਨੂੰ ਹੁਣ ਧੁੱਪ ਹੈ ਬਾਹਰ, ਇਹਨਾਂ ਨੂੰ ਬੈਠਣ ਦੇ ਲਈ ਗੇਟ ਹੀ ਖੋਲ ਦਿਓ ਘੱਟੋ ਘੱਟ।
ਬੈਠਣ ਨੂੰ ਜੀ ਹੁਣ ਜਿੱਦਾਂ ਸਾਨੂੰ ਕਿਹਾ ਹੋਇਆ ਆਰਡਰ, ਆਪਾਂ ਤਾਂ ਉਹੀ ਫੋਲੋ ਕਰਨਾ।
ਤੁਹਾਨੂੰ ਗੇਟ ਬੰਦ ਕਰਨ ਦੇ ਆਰਡਰ ਦੇ ਤੇ ਜਿੰਦਾ ਲਾ ਦਿਓ?
ਹਾਂਜੀ।
ਕਿਹਨਾਂ ਦਾ ਆਰਡਰ ਹੈ ਇਹ?
ਸਾਨੂੰ ਤਾਂ ਜੀ ਉਧਰੋਂ ਫਿਲੌਰ SDM ਸਾਹਿਬ ਵੱਲੋਂ ਆਰਡਰ ਆਇਆ।
ਅੱਛਾ, ਉਹ ਕਹਿੰਦੇ ਲੋਕ ਲਾ ਦਿਓ?
ਹਾਂਜੀ।
ਅੱਛਾ, ਇਹ ਪਿੱਛੇ ਅਸੀਂ ਦੇਖਦੇ ਪਏ ਹਾਂ ਜਦੋਂ ਟਰੈਕ ਤੇ ਹੁਣ ਜਿਹਨੇ ਟਰਾਈ ਦੇਣ ਆਣਾ ਇੱਥੇ, ਤੇ ਅੰਦਰ ਘਾਹ ਬੂਟੀ ਕਾਫੀ ਹੈ, ਸਫਾਈ ਸਫੂਈ ਕਿੱਦਾਂ? ਕਿਉਂਕਿ ਜਿਹਨੇ ਟਰਾਈ ਦੇਣ ਆਣਾ ਉਹਨੂੰ ਜਦੋਂ ਟਰੈਕ ਦਿਖੂਗਾ ਨਹੀਂ, ਲਾਈਨ ਦਿਖੂਗੀ ਨਹੀਂ, ਕਿੱਦਾਂ ਅਗਲਾ ਕਲੀਅਰ ਕਰੂਗਾ ਟਰੈਕ ਫਿਰ? ਤੁਹਾਡਾ ਲਾਇਸੈਂਸ ਇੱਥੇ ਜਿਹੜਾ ਸਫਾਈ ਦੇ ਲਈ ਨਹੀਂ ਹੈਗਾ ਕੋਈ ਵੀ ਇੱਥੇ?
ਸਫਾਈ ਲਈ ਕੋਈ ਨਹੀਂ ਹੈਗਾ ਜੀ ਇੱਥੇ। ਹਾਂਜੀ।
ਘਾਹ ਬੂਟੀ ਇੰਨੀ ਇੰਨੀ ਉੱਗੀ ਹੋਈ ਹੈ ਇੱਥੇ।
ਅੱਗੇ ਉਧਰੋਂ ਉਹਨਾਂ ਨੇ ਬੰਦੇ ਭੇਜੇ ਸੀ SDM ਸਾਹਿਬ ਵੱਲੋਂ, ਉਹਨਾਂ ਨੇ ਬੁਲਾਇਆ ਸੀ ਇੱਥੇ, ਉਹ ਕਰ ਗਏ ਸੀ ਸਫਾਈ, ਹੁਣ ਦੁਬਾਰਾ ਫਿਰ।
ਫੌਜੀ ਸਾਹਿਬ, ਗੇਟ ਤਾਂ ਖੋਲੋ, ਅੰਦਰ ਦੇਖੀਏ ਅੰਦਰ ਦਾ ਕੀ ਮਾਹੌਲ ਹੈ ਤੁਹਾਡੇ ਅੰਦਰ। ਸਟਾਫ ਕੋਈ ਵੀ ਹੈ ਨਹੀਂਗਾ?
ਸਟਾਫ ਨਹੀਂ ਜੀ, ਉੱਧਰ ਗਏ ਸਾਰੇ।
ਸਟਾਫ ਤਾਂ ਸਾਰੇ ਜਲੰਧਰ ਇਕੱਠੇ।
ਕਿੰਨੇ ਮੈਂਬਰ ਅੰਦਰ, ਕਿੰਨੇ ਸਟਾਫ ਮੈਂਬਰ ਕਿੰਨੇ ਹੁੰਦੇ ਇੱਥੇ?
ਤਿੰਨ ਜਣੇ ਆ ਜੀ।
ਅੱਛਾ ਜੀ।
ਕੰਪਿਊਟਰ ਆਪਰੇਟਰ ਹੈ, ਤਿੰਨ ਜਣੇ ਹੈ।
ਦੇਖ ਸਕਦੇ ਹੋ ਤੁਸੀਂ, ਲੋਕ ਜਿਹੜਾ ਲੱਗਾ ਹੋਇਆ ਸੀ ਅੰਦਰੋਂ ਤੇ ਲੋਕ ਹੁਣ ਖੁਲਾਇਆ ਜਿਹੜਾ ਅਸੀਂ ਅੰਦਰ ਟਰੈਕ ਦੇ ਹਾਲਾਤ ਵੀ ਦਿਖਾ ਦਿੰਦੇ ਆ ਕਿਸ ਤਰੀਕੇ ਨਾਲ ਭੰਗ ਬੂਟੀ ਉੱਗੀ ਹੋਈ ਹੈ, ਕਿਉਂਕਿ ਇੱਥੇ ਜਿਹੜੇ ਐਪਲੀਕੈਂਟ ਆਉਂਦੇ ਆ ਉਹਨਾਂ ਨੇ ਟਰਾਈ ਦੇਣੀ ਹੁੰਦੀ ਹੈ। ਜੇ ਉਹਨਾਂ ਨੂੰ ਲਾਈਨ ਨਹੀਂ ਦਿਖੂਗੀ ਜਾਂ ਟਰੈਕ ਹੀ ਨਹੀਂ ਦਿਖੂਗਾ ਤੇ ਕਿਸ ਤਰੀਕੇ ਨਾਲ ਅਗਲਾ ਟਰੈਕ ਕਲੀਅਰ ਕਰੂਗਾ? ਰਿਜੈਕਟ ਕਰ ਦਿੱਤਾ ਜਾਊਗਾ, ਉਹਨਾਂ ਦੀ ਫੀਸ ਜਿਹੜੀ ਹੈ ਦੁਬਾਰਾ ਉਹਨਾਂ ਨੂੰ ਪੇ ਕਰਨੀ ਪਊਗੀ, ਕਿਉਂਕਿ ਘਾਹ ਬੂਟੀ ਇੱਥੇ ਇੰਨੀ ਇੰਨੀ ਉੱਗੀ ਹੋਈ ਹੈ। ਇੱਥੇ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ। ਦੱਸਦੇ ਆ ਕਿ ਇੱਥੇ ਸਫਾਈ ਵਾਲਾ ਕੋਈ ਨਹੀਂ ਰੱਖਿਆ ਹੋਇਆ, ਘਾਹ ਬੂਟੀ ਉੱਗੀ ਹੁੰਦੀ ਹੈ ਤੇ ਆਪ ਹੀ ਜਿਹੜਾ ਉਹਨਾਂ ਨੂੰ ਵਢਾਉਣੀ ਪੈਂਦੀ ਹੈ ਇੱਥੋਂ। ਅੰਦਰ ਵੀ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਦਫ਼ਤਰ ਜਿਹੜਾ ਅੱਜ ਬੰਦ ਕੀਤਾ ਹੋਇਆ। ਹੁਣ ਜ਼ਰੂਰ ਲੋਕ ਅੰਦਰ, ਕਿਉਂਕਿ ਕੜਕਦੀ ਧੁੱਪ ਹੈ, ਅੰਦਰ ਸ਼ੈੱਡ ਜ਼ਰੂਰ ਹੈਗੀ ਹੈ, ਲੋਕ ਇੱਥੇ ਆ ਕੇ ਥੱਲੇ ਬੈਠ ਸਕਦੇ ਆ, ਪੱਖੇ ਵਗੈਰਾ ਲੱਗੇ ਹੋਣੇ ਆ, ਅੰਦਰ ਬੈਠਣ ਦੇ ਲਈ ਵੀ ਇੰਤਜ਼ਾਮ ਜਿਹੜਾ ਹੈਗਾ। ਬਾਹਰ ਇੱਕੋ ਹੀ ਪੇੜ ਹੈ ਜਿਹੜਾ, ਉਹਦੇ ਥੱਲੇ ਲੋਕ ਗਰਮੀ ਤੋਂ ਬਚਣ ਦੇ ਲਈ ਅੰਦਰ ਉਹਦੇ ਥੱਲੇ ਖੜ੍ਹੇ ਆ। ਪਾਣੀ ਦਾ ਕੋਈ ਪ੍ਰਬੰਧ ਨਹੀਂ ਦੱਸਦੇ ਹੈਗਾ, ਜਦੋਂ ਪਾਣੀ ਪੀਣਾ ਤਾਂ ਗੇਟ ਖੁਲਵਾਉਣਾ ਪੈਂਦਾ। ਤੁਸੀਂ ਦੇਖ ਸਕਦੇ ਆ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ, ਕਿਉਂਕਿ ਜ਼ਿਲ੍ਹਾ ਜਿਹੜਾ ਜਲੰਧਰ ਹੈਗਾ, ਲੋਕਾਂ ਨੂੰ ਇੱਥੋਂ ਫਿਲੌਰ ਤੋਂ ਕਰੀਬ 30 ਕਿਲੋਮੀਟਰ ਪੈਂਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ 2016 ਦੇ ਵਿੱਚ ਲੋਕਾਂ ਨੂੰ ਜਿਹੜੀ ਇਹ ਸਹੂਲਤ ਇੱਥੇ ਟਰੈਕ ਦੇ ਦਿੱਤੀ ਗਈ ਸੀਗੀ ਕਿ ਤਾਂ ਕਿ ਲੋਕ ਇੱਥੇ ਆਪਣਾ ਕੰਮ ਜਿਹੜਾ ਕਰਵਾ ਸਕਣ, ਕਿਉਂਕਿ ਤਿੰਨ ਤਹਿਸੀਲਾਂ ਇਹਨੂੰ ਪੈਂਦੀਆਂ ਹੈਗੀਆਂ, ਸ਼ਾਹਕੋਟ, ਫਿਲੌਰ ਤੇ ਨਾਲ ਨਕੋਦਰ, ਤਿੰਨ ਤਹਿਸੀਲਾਂ ਆਉਂਦੀਆਂ ਤੇ ਲੋਕ ਇੱਥੇ ਜਿਹੜੇ ਆਉਂਦੇ। ਅੰਦਰ ਦੇ ਹਾਲਾਤ ਦਿਖਾ ਦਿੰਦੇ ਤੁਹਾਨੂੰ। ਦਫ਼ਤਰ ਦੇ ਹਾਲਾਤ ਤੁਸੀਂ ਦੇਖ ਸਕਦੇ ਆ ਕਿ ਅੰਦਰ ਵੇਟ ਕਰ ਰਹੇ ਆ, ਕੁਰਸੀਆਂ ਜਿਹੜੀ ਆ ਮੁਲਾਜ਼ਮਾਂ ਦੇ ਇੰਤਜ਼ਾਰ ਦੇ ਵਿੱਚ ਖਾਲੀ ਪਈਆਂ, ਬਾਹਰ ਲੋਕ ਖੱਜਲ ਖੁਆਰ ਹੋ ਰਹੇ ਆ, ਪਰ ਕਿਸੇ ਨੂੰ ਕੋਈ ਪਰਵਾਹ ਨਹੀਂ। ਸਰਕਾਰ ਦਾਅਵੇ ਕਰਦੀ ਹੈ ਕਿ ਲੋਕਾਂ ਦੇ ਘਰਾਂ ਤੱਕ ਜਿਹੜੀ ਸਹੂਲਤਾਂ ਦਿੱਤੇ ਜਾਊਗੀਆਂ, ਪਰ ਇੱਥੇ ਲੋਕ ਕਹਿੰਦੇ ਆ ਕਿ ਅਸੀਂ ਤਾਂ ਕੰਮ ਕਰਾਉਣ ਆਏ ਆ, ਪਰ ਸਾਡਾ ਕੰਮ ਤਾਂ ਇੱਥੇ ਵੀ ਨਹੀਂ ਹੋ ਰਿਹਾ। ਬਾਹਰ ਲਿਖ ਕੇ ਲਗਾ ਦਿੱਤਾ ਗਿਆ, ਜੇ ਮੀਟਿੰਗ ਰੱਖਣੀ ਹੈ ਜਾਂ ਤਾਂ 4 ਵਜੇ ਤੋਂ ਬਾਅਦ ਰੱਖੀ ਜਾ ਸਕਦੀ ਸੀਗੀ ਜਾਂ ਵੀਰਵਾਰ ਜਦੋਂ ਛੁੱਟੀ ਹੁੰਦੀ ਹੈ ਉਦੋਂ ਰੱਖ ਸਕਦੇ ਆ। ਸਟਾਫ ਨਹੀਂ ਹੈਗਾ, ਪਰ ਪੱਖੇ ਇੱਥੇ ਚੱਲ ਰਹੇ ਆ। ਸਰਕਾਰ ਲੱਗਦਾ ਹੈ ਕਿ 600 ਯੂਨਿਟ ਸਰਕਾਰੀ ਦਫ਼ਤਰਾਂ ਨੂੰ ਵੀ ਜਿਹੜਾ ਫ੍ਰੀ ਦਿੰਦੇ ਲੱਗਦੀ ਹੈ, ਕਿਉਂਕਿ ਬਿੱਲ ਤਾਂ ਇੱਥੇ ਜ਼ਰੂਰ ਆਉਂਦਾ ਹੋਊਗਾ, ਕਮਰਸ਼ੀਅਲ ਦੇ ਵਿੱਚ ਇਹ ਹੈਗੀ ਹੈ, ਪਰ ਕਿਉਂ ਸਰਕਾਰੀ ਦਫ਼ਤਰਾਂ ਦੇ ਜਿਹੜੇ ਹਾਲਾਤ ਨਹੀਂ ਸੁਧਰਦੇ? ਸਰਕਾਰੀ ਅਧਿਕਾਰੀ ਜਿਹੜੇ ਖੁਦ ਲੋਕਾਂ ਨੂੰ ਖੱਜਲ ਖੁਆਰ ਕਰਨ ਦੇ ਲਈ ਕਿਉਂ ਵਰਕਿੰਗ ਜਿਹੜੇ ਟਾਈਮ ਦੇ ਵਿੱਚ ਮੀਟਿੰਗਾਂ ਜਿਹੜੀਆਂ ਰੱਖਦੇ ਆ? ਬਾਹਰ ਦੇਖ ਸਕਦੇ ਤੁਸੀਂ, ਕੋਈ ਮੋਹਾਲੀ ਤੋਂ ਆਇਆ, ਕੋਈ ਲਸਾੜੇ ਤੋਂ ਦੱਸਦਾ ਪਿਆ, ਕੋਈ ਜਲੰਧਰ ਤੋਂ ਦੱਸਦਾ ਪਿਆ ਆਇਆ ਹਾਂ ਕੰਮ ਕਰਵਾਉਣ ਦੇ ਲਈ ਆਏ ਹੋਏ ਆ, ਪਰ ਜਿਹੜਾ ਉਹਨਾਂ ਦਾ ਕੰਮ ਨਹੀਂ ਹੋ ਰਿਹਾ। ਦਿਹਾੜੀਦਾਰ ਬੰਦੇ ਆ, ਆਪਣੀ ਦਿਹਾੜੀ ਤੋੜ ਕੇ ਆਏ ਸੀਗੇ, ਪਰ ਅੱਜ ਜਿਹੜਾ ਆ ਉਹਨਾਂ ਨੂੰ ਇੱਥੇ ਬਾਹਰ ਹੀ ਇੰਤਜ਼ਾਰ ਕਰਨਾ ਪੈ ਰਿਹਾ। ਲਿਖ ਕੇ ਲਗਾਇਆ ਗਿਆ ਕਿ RTO ਸਾਹਿਬ ਦੀ ਮੀਟਿੰਗ ਕਾਰਨ ਜਿਹੜਾ ਅੱਜ ਕੰਮ ਜਿਹੜਾ ਇੱਥੇ ਨਹੀਂ ਹੋਊਗਾ। RTO ਸਾਹਿਬ ਨਾਲ ਗੱਲਬਾਤ ਵੀ ਕੀਤੀ ਗਈ ਹੈ, ਕੀ ਕੁਛ ਉਹਨਾਂ ਦਾ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹੈਲੋ।
ਹੈਲੋ।
ਹਾਂਜੀ।
RTO ਸਾਹਿਬ।
ਹਾਂਜੀ।
ਜੈ ਹਿੰਦ RTO ਸਾਹਿਬ, ਮੈਂ ਮਨੀਸ਼ ਬੋਲ ਰਿਹਾ ਫਿਲੌਰ ਤੋਂ, PTC News ਤੋਂ।
ਹਾਂਜੀ ਮਨੀਸ਼ ਜੀ।
ਹੋਰ ਸਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਸਰ, ਇਹ ਇੱਥੇ ਟਰੈਕ ਤੇ ਖੜੇ ਆ ਜੀ ਫਿਲੌਰ ਵਾਲੇ ਦੇ, ਅਸੀਂ ਆਏ ਹੋ ਸੀਗੇ ਇੱਥੇ।
ਅੱਛਾ ਜੀ।
ਇੱਥੇ ਗੇਟ ਬੰਦ ਹੈ ਜੀ ਟਰੈਕ ਦਾ, ਬਾਹਰ ਲਿਖ ਕੇ ਲਾਇਆ ਹੋਇਆ RTO office staff ਦੀ ਜ਼ਰੂਰੀ ਮੀਟਿੰਗ ਕਾਰਨ ਅੱਜ ਬੰਦ ਰਹੂਗਾ ਜੀ, ਟਰੈਕ ਚੱਲੇਗਾ ਨਹੀਂ।
ਨਹੀਂ ਨਹੀਂ, ਚੱਲੇਗਾ ਨਹੀਂ, ਦੁਪਹਿਰ ਤੱਕ ਅਸੀਂ ਭੇਜ ਦੇਣਾ।
ਕਿਉਂਕਿ ਇੱਥੇ ਸਾਰੇ ਮੋਹਾਲੀ ਤੋਂ ਕਾਫੀ ਆਏ ਹੋ ਜੀ ਜਿਹੜੇ ਟਰਾਈ ਦੇਣ।
ਕੋਈ ਗੱਲ ਨਹੀਂ ਮਨੀਸ਼ ਜੀ, ਮੈਨੂੰ ਪਤਾ ਉਸ ਚੀਜ਼ ਦਾ।
ਹਾਂਜੀ।
ਮੀਟਿੰਗ ਵਾਸਤੇ ਠੀਕ ਹੈ ਬੁਲਾਇਆ ਸੀਗਾ, ਉਹਨਾਂ ਨੂੰ ਭੇਜ ਦੇਣਾ ਅਸੀਂ।
ਅੱਛਾ ਜੀ, ਤੇ ਮੀਟਿੰਗ ਮੈਂ ਕਿਹਾ ਸਰ ਅੱਜ ਵਰਕਿੰਗ ਦੇ ਵਿੱਚ ਹੀ ਰੱਖ ਲਈ ਜੀ, ਸੈਚਰਡੇ ਬੰਦ ਹੁੰਦਾ ਜੀ ਜਾਂ ਵੀਰਵਾਰ ਨੂੰ ਬੰਦ ਹੁੰਦਾ ਜੀ ਟਰੈਕ ਤਾਂ ਇਹ?
ਮਨੀਸ਼ ਜੀ, ਜਦੋਂ ਟਾਈਮ ਮਿਲੇਗਾ ਉਦੋਂ ਹੀ ਬੰਦਾ ਰੱਖ ਸਕਦਾ ਨਾ ਮੀਟਿੰਗ। ਇਲੈਕਸ਼ਨ ਦਾ ਵੀ ਕੰਮ ਚੱਲਦਾ ਪਿਆ ਵਾ, ਸਾਰਾ ਕੁਝ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ, ਉਹ ਦੇਖ ਕੇ ਧਿਆਨ ਰੱਖ ਕੇ ਕੀਤਾ ਹੋਇਆ ਵਾ, ਉਹਨਾਂ ਨੂੰ ਛੇਤੀ ਵੇਲੇ ਕਰਕੇ ਭੇਜਣ ਲੱਗੇ।
ਸਰ ਇਹਦੀ ਕੰਪਲੇਂਟ ਵਗੈਰਾ ਇੱਥੇ ਦੀ ਵੀ ਟਰੈਕ ਦੀ ਕੰਪਲੇਂਟ ਵਗੈਰਾ ਹੈਗੀ ਹੈ ਜੀ ਕੋਈ?
ਫਿਕਰ ਨਾ ਕਰੋ ਕਿਸੇ ਨੂੰ। ਮੈਂ ਮਨੀਸ਼ ਜੀ ਦੀ ਮੀਟਿੰਗ ਕਰ ਰਿਹਾ ਵਾਂ, ਠੀਕ ਹੈ।
ਅੱਛਾ ਜੀ, ਅੱਛਾ ਜੀ।
ਕਰਕੇ ਉੱਥੇ ਭੇਜ ਦਿੰਦੇ ਹਾਂ ਅਸੀਂ, ਕੋਈ ਗੱਲ ਨੀ।
ਕਿੰਨੇ ਵਜੇ ਤੱਕ ਸਰ ਚੱਲ ਸਕਦਾ ਫਿਰ? ਇੱਥੇ ਖੜੇ ਜੀ, ਉਹਨਾਂ ਨੂੰ ਦੱਸ ਦਈਏ ਅਸੀਂ।
ਹੋ ਜਾਣਾ, ਚੱਲ ਜਾਣਾ ਘੰਟੇ ਕੁ ਤੱਕ।
ਠੀਕ ਹੈ ਜੀ।
ਓਕੇ।
ਮਨੀਸ਼ ਬਾਵਾ ਦੇ ਨਾਲ ਹਨੀ, PTC news, Phillaur.